ਸਿੱਖਾਂ ਦੇ ਉੱਤੇ, ਪੰਜਾਬੀਆਂ ਦੇ ਉੱਤੇ ਦੁਬਾਰਾ ਤੋਂ ਜੋ ਜ਼ਖਮ ਨੇ ਉਹਨਾਂ ਦੇ ਉੱਤੇ ਲੂਣ ਛਿੜਕਿਆ ਗਿਆ ਹੈ। ਲੂਣ ਕਿਉਂ ਛਿੜਕਿਆ ਗਿਆ ਹੈ? ਕਿਉਂਕਿ ਬਲਾਤਕਾਰੀ ਬਾਬਾ ਰਾਮ ਰਹੀਮ ਨੂੰ ਮੁੜ ਤੋਂ ਪੈਰੋਲ ਦੇ ਦਿੱਤੀ ਗਈ ਹੈ, ਫਰਲੋ ਦੇ ਦਿੱਤੀ ਗਈ ਹੈ। ਮੁੜ ਤੋਂ ਉਹ ਬਾਹਰ ਆ ਗਿਆ। ਤਕਰੀਬਨ ਬਹੱਤਰ ਦਿਨਾਂ ਦੇ ਵਿੱਚ ਉਸ ਨੂੰ ਦੂਸਰੀ ਵਾਰ ਪੈਰੋਲ ਮਿਲ ਗਈ ਹੈ। ਇੱਕੀ ਦਿਨਾਂ ਦੀ ਫਰਲੋ ਤੇ ਉਹ ਮੁੜ ਤੋਂ ਬਾਹਰ ਆਇਆ। ਸਿੱਖਾਂ ਦੇ ਜ਼ਖਮਾਂ ਦੇ ਉੱਤੇ ਲੂਣ ਛਿੜਕਿਆ ਜਾ ਰਿਹਾ ਕਿ ਸਰਕਾਰਾਂ ਬਾਜ ਕਿਉਂ ਨਹੀਂ ਆ ਰਹੀਆਂ? ਸਵਾਲ ਵੱਡਾ ਇਹ ਹੈ, ਕਿਉਂ ਸਰਕਾਰ ਇਸ ਬਲਾਤਕਾਰੀ ਬਾਬਿਆਂ ਦੇ ਉੱਤੇ ਇੰਨੀ ਮਿਹਰਬਾਨ ਹੈ? ਪਹਿਲਾਂ ਆਸਾਰਾਮ ਬਾਪੂ ਨੂੰ ਵੀ ਬੇਲ ਦਿੱਤੀ ਗਈ ਹੈ, ਜੋ ਲਗਾਤਾਰ ਐਕਸਟੈਂਡ ਹੋ ਰਹੀ ਹੈ, ਤੇ ਹੁਣ ਰਾਮ ਰਹੀਮ ਨੂੰ ਵੀ ਐਕਸਟੈਂਸ਼ਨ ਦਿੱਤੀ ਜਾ ਰਹੀ ਹੈ, ਉਸ ਨੂੰ ਲਗਾਤਾਰ ਫਰਲੋਆਂ ਦਿੱਤੀਆਂ ਜਾ ਰਹੀਆਂ ਨੇ। ਖੈਰ, ਇਸ ਸਭ ਤੋਂ ਬਾਅਦ ਬਲਾਤਕਾਰੀ ਰਾਮ ਰਹੀਮ ਦਾ ਹੱਸਦੇ ਹੋਏ ਦਾ ਬਿਆਨ ਵੀ ਸਾਹਮਣੇ ਆਉਂਦਾ ਹੈ। ਛੱਤੀ ਸੈਕਿੰਡ ਦੀ ਵੀਡੀਓ ਹੈ, ਜਿਸ ਦੇ ਵਿੱਚ ਉਹ ਲੋਕਾਂ ਨੂੰ ਸੁਨੇਹਾ ਦਿੰਦਾ ਹੈ ਤੇ ਕਹਿੰਦਾ ਹੈ ਕਿ ਲੋਕ ਬੇਸ਼ੱਕ ਆਪਣੇ ਘਰਾਂ ਵਿੱਚ ਹੀ ਰਹਿਣ, ਉਹ ਸਿਰਸਾ ਡੇਰੇ ਦੇ ਵਿੱਚ ਮੌਜੂਦ ਰਹੇਗਾ, ਜਿੱਥੇ ਤਕਰੀਬਨ ਇੱਕ ਮਹੀਨਾ ਯਾਨੀ ਕਿ ਇੱਕੀ ਦਿਨ ਦੇ ਸਮਾਂ ਉਹ ਸਿਰਸਾ ਡੇਰੇ ਦੇ ਵਿੱਚ ਰਹੇਗਾ, ਜਿੱਥੋਂ ਸਾਰੀ ਘਟਨਾਵਾਂ ਸ਼ੁਰੂ ਹੋਈਆਂ ਨੇ। ਇਸ ਸਿਰਸਾ ਡੇਰੇ ਦੇ ਵਿੱਚ ਇਸੇ ਬਾਬੇ ਬਲਾਤਕਾਰੀ ਦੇ ਉੱਤੇ ਇਲਜ਼ਾਮ ਲੱਗੇ ਸੀ ਕਿ ਜੋ ਅੰਦਰ ਕੁੜੀਆਂ ਨੇ, ਜਿਨ੍ਹਾਂ ਦੇ ਨਾਲ ਇਸਨੇ ਘਿਨੌਣੀਆਂ ਹਰਕਤਾਂ ਕੀਤੀਆਂ ਨੇ, ਬੰਦਿਆਂ ਦੇ ਕਤਲ ਹੋਏ ਨੇ, ਨਪੁੰਸਕਤਾ ਬਣਾਈ ਗਈ ਹੈ, ਤਾਂ ਸਭ ਨੂੰ ਲੈ ਕੇ ਉਸੇ ਡੇਰੇ ਦੇ ਵਿੱਚ ਇਹ ਪਹੁੰਚਿਆ। ਪਹਿਲਾਂ ਫਰਲੋ ਮਿਲਦੀ ਸੀ ਤਾਂ ਉੱਤਰ ਪ੍ਰਦੇਸ਼ ਦੇ ਬਾਗਪਤ ਦੇ ਡੇਰੇ ਵਿੱਚ ਰਹਿੰਦਾ ਸੀ, ਪਰ ਇਸ ਵਾਰ ਇਹ ਸਿਰਸਾ ਡੇਰੇ ਦੇ ਵਿੱਚ ਮੌਜੂਦ ਹੈ। ਆਓ ਪਹਿਲਾਂ ਤਾਂ ਇਸ ਬਲਾਤਕਾਰੀ ਰਾਮ ਰਹੀਮ ਦਾ ਬਿਆਨ ਸੁਣਦੇ ਹਾਂ, ਜੋ ਆਪਣੇ ਹੱਸਦੇ ਹੋਏ ਸਾਧ ਸੰਗਤ ਜੋ ਸਮਰਥਕਾਂ ਨੂੰ ਇਹ ਸੁਨੇਹਾ ਦੇ ਰਿਹਾ ਹੈ।
प्यारी साध संगत जी, फिर से आपकी सेवा में हाजिर हुए और ये महीना स्थापना महीना है, स्थापना माह बोला जाता है, तो इसकी आपको बहुत बहुत बधाई हो, बहुत बहुत आशीर्वाद। और साईं जी के सेवा का महीना है ये, आप सब जानते हैं, तो इसमें सेवा करनी है। और हाथ जोड़ के विनती वही है कि आपने अपने अपने घरों में रहना है, अपने अपनी जगह पे रहना है। जैसे आपको जिम्मेवार कहेंगे उसके अकॉर्डिंग आपने चलना है। तो साध संगत पे हमें बड़ा गर्व है, सारी संगत मानती है। तो भगवान आपको घरों में बहुत बहुत खुशियां दे और दया में रहमत से नवाजे, और जो वचन मानते हैं उनको और ज़्यादा खुशियां दे। प्यारी साध संगत जी, फिर से आपकी सेवा में हाजिर हुए और ये महीना स्थापना महीना है, स्थापना माह बोला जाता है, तो इसकी आपको बहुत बहुत बधाई हो, बहुत बहुत आशीर्वाद। और साईं जी के सेवा का महीना है ये, आप सब जानते हैं, तो इसमें सेवा करनी है। और हाथ जोड़ के विनती वही है कि आपने अपने अपने घरों में रहना है, अपने अपनी जगह पे रहना है। जैसे आपको जिम्मेवार कहेंगे उसके अकॉर्डिंग आपने चलना है। तो साध संगत पे हमें बड़ा गर्व है, सारी संगत मानती है। तो भगवान आपको घरों में बहुत बहुत खुशियां दे और दया में रहमत से नवाजे, और जो वचन मानते हैं उनको और ज़्यादा खुशियां दे।
ਖੈਰ, ਹੁਣ ਸਵਾਲ ਇਹ ਹੈ ਕਿ ਕਿਉਂ ਸਰਕਾਰਾਂ ਜਾਣਬੁੱਝ ਕੇ ਅਜਿਹੀਆਂ ਹਰਕਤਾਂ ਕਰਦੀਆਂ ਨੇ? ਇੱਕ ਪਾਸੇ ਤਾਂ ਉਹ ਸਿੰਘ ਨੇ ਜੋ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਜਾਂ ਫਿਰ ਧੱਕੇ ਨਾਲ ਉਹਨਾਂ ਦੇ ਉੱਤੇ ਐਨ ਐਸ ਏ ਲਗਾ ਕੇ ਜੇਲ੍ਹਾਂ ਦੇ ਵਿੱਚ ਰੱਖਿਆ ਹੋਇਆ, ਤੇ ਇੱਕ ਦੂਜੇ ਪਾਸੇ ਇਹ ਨੇ ਜੋ ਕਾਨੂੰਨੀ ਅਪਰਾਧੀ ਜੋ ਹੋ ਚੁੱਕੇ ਨੇ, ਕਾਨੂੰਨ ਇਹਨਾਂ ਨੂੰ ਸਜ਼ਾ ਦਿੱਤੀ ਹੋਈ ਹੈ, ਬਲਾਤਕਾਰ ਕਤਲ ਦੇ ਮਾਮਲੇ ਚੱਲ ਰਹੇ ਨੇ, ਨਪੁੰਸਕ ਬਣਾਉਣ ਦੇ ਮਾਮਲੇ ਚੱਲ ਰਹੇ ਨੇ। ਇੰਨੇ ਸਾਰੇ ਘਿਨੌਣੇ ਹਰ ਮਾਮਲਿਆਂ ਤੋਂ ਬਾਵਜੂਦ ਕਿਉਂ ਬਾਰ-ਬਾਰ ਇਹਨਾਂ ਨੂੰ ਜੋ ਪੈਰੋਲਾਂ ਦਿੱਤੀਆਂ ਜਾ ਰਹੀਆਂ ਨੇ, ਇਹ ਸਵਾਲ ਹੈ ਕਿਉਂ ਜੋ ਬੇਅਦਬੀਆਂ ਨੂੰ ਲੈ ਕੇ ਹਜੇ ਤੱਕ ਸਿੱਖ ਕੌਮ ਇਨਸਾਫ ਲੱਭ ਰਹੀ ਹੈ, ਉਸ ਇਨਸਾਫ ਨਹੀਂ ਦਿੱਤਾ ਜਾ ਰਿਹਾ। ਤੇ ਉਸ ਤੋਂ ਬਾਅਦ ਜੋ ਲਗਾਤਾਰ ਡੇਰੇ ਵਾਲਿਆਂ ਵੱਲੋਂ ਚੇਤਾਵਨੀਆਂ ਦਿੱਤੀਆਂ ਗਈਆਂ ਸੀ ਸਿੱਖਾਂ ਨੂੰ, ਉਹਨਾਂ ਨੂੰ ਲੈ ਕੇ ਵੀ ਵੰਗਾਰਿਆ ਗਿਆ ਸੀ, ਪਰ ਫਿਰ ਵੀ ਜੋ ਇੱਕ ਸਜ਼ਾ ਹੋਈ ਸੀ, ਜਿਸ ਤੋਂ ਬਾਅਦ ਇਹ ਹੋਇਆ ਸੀ ਕਿ ਪੰਚਕੂਲਾ ਪੂਰੀ ਤਰ੍ਹਾਂ ਤਹਿਸ ਨਹਿਸ ਕਰ ਦਿੱਤਾ ਗਿਆ ਸੀ, ਅੱਗ ਦੇ ਵਿੱਚ ਝੋਂਕ ਦਿੱਤਾ ਗਿਆ ਸੀ ਜਦੋਂ ਇਸ ਬਲਾਤਕਾਰੀ ਬਾਬੇ ਰਾਮ ਰਹੀਮ ਨੂੰ ਸਜ਼ਾ ਸੁਣਾਈ ਗਈ ਸੀ। ਉਸ ਤੋਂ ਬਾਅਦ ਵੀ ਲਗਾਤਾਰ ਹਰਿਆਣਾ ਸਰਕਾਰ, ਹਰਿਆਣਾ ਪ੍ਰਸ਼ਾਸਨ ਕਿਉਂ ਇਸ ਬਲਾਤਕਾਰੀ ਬਾਬੇ ਨੂੰ ਬਾਹਰ ਲੈ ਕੇ ਆਉਂਦੀ ਹੈ? ਸਿਰਫ ਵੋਟਾਂ ਖਾਤਰ? ਕੀ ਵੋਟਾਂ ਖਾਤਰ ਹੀ ਲੋਕਾਂ ਨੂੰ ਅਜਿਹੇ ਹਰਕਤਾਂ ਕੀਤੀਆਂ ਜਾ ਰਹੀਆਂ ਨੇ? ਜੋ ਸਮਰਥਕ ਇਸ ਬਲਾਤਕਾਰੀ ਬਾਬੇ ਦੇ ਬਾਹਰ ਆਉਣ ਦੀਆਂ ਖੁਸ਼ੀਆਂ ਮਨਾ ਰਹੇ ਨੇ, ਉਹਨਾਂ ਨੂੰ ਸਵਾਲ ਹੈ ਕਿ ਤੁਸੀਂ ਆਪਣੇ ਧੀਆਂ ਭੈਣਾਂ ਨੂੰ ਇਸ ਬਲਾਤਕਾਰੀ ਬਾਬੇ, ਜੋ ਅਦਾਲਤ ਵੱਲੋਂ ਇਹ ਬਲਾਤਕਾਰੀ ਸਾਬਤ ਕਰ ਦਿੱਤਾ ਗਿਆ, ਉਸ ਕੋਲ ਭੇਜ ਸਕਦੇ ਹੋ? ਸਵਾਲ ਹੈ ਵੱਡਾ। ਤੇ ਜੋਕਰ ਜਿਸ ਤਰੀਕੇ ਨਾਲ ਸਰਕਾਰਾਂ, ਹਰਿਆਣਾ ਸਰਕਾਰ, BJP ਸਰਕਾਰ ਇਹ ਸਾਰੀਆਂ ਹਰਕਤਾਂ ਕਰ ਰਹੀ ਹੈ, ਜ਼ਰੂਰ ਇਸ ਨੂੰ ਲੈ ਕੇ ਇਸ ਦਾ ਨਤੀਜਾ ਵੀ ਭੁਗਤਿਆ ਜਾਵੇਗਾ। ਪਰ ਜਿਸ ਤਰੀਕੇ ਦੇ ਨਾਲ ਇਸ ਬਲਾਤਕਾਰੀ ਬਾਬੇ ਨੂੰ ਦੁਬਾਰਾ ਫਰਲੋ ਮਿਲੀ ਹੈ, ਵੱਡੇ ਸਵਾਲ ਖੜੇ ਹੁੰਦੇ ਨੇ।